ست ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਪਰੇਸ਼ਨ ਬਲੂ ਸਟਾਰ ਦੀ ਬਰਸੀ ਆ ਤੇ ਅੰਮ੍ਰਿਤਸਰ ਦੇ ਵਿੱਚ ਅਸੀਂ ਫਿਰ ਰਹੇ ਹਾਂ ਔਰ ਰੋਸ ਵਜੋਂ ਅੱਜ ਸਾਰਾ ਅੰਮ੍ਰਿਤਸਰ ਬੰਦ ਆ। ਦੋਸਤੋ, ਹਰ ਸਾਲ ਜਦੋਂ ਵੀ ਇਹ ਬਰਸੀ ਆਉਂਦੀ ਆ ਤੇ ਉਹ ਜਿਹੜੇ ਜ਼ਖਮ 1984 ਦੇ ਵਿੱਚ ਇਸ ਕਾਲੇ ਦੌਰ ਦੇ ਵਿੱਚ ਮਿਲੇ ਸਨ, ਉਹ ਅੱਜ ਵੀ ਤਾਜ਼ਾ ਹੋ ਜਾਂਦੇ ਨੇ। ਦੋਸਤੋ, ਬਹੁਤ ਸਾਰੀਆਂ ਗੱਲਾਂ ਸਾਨੂੰ ਇਤਿਹਾਸ ਦੇ ਵਿੱਚੋਂ ਘੋਖ ਕੇ, ਪਰਖ ਕੇ ਜਿਹੜਾ ਨਾ ਉਹ ਅੱਗੇ ਵਧਣਾ ਚਾਹੀਦਾ ਔਰ ਇਤਿਹਾਸ ਦੀ ਘੋਖ ਪੜਤਾਲ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਮੇਰਾ ਦਾਗਿਸਤਾਨ ਦੇ ਜਿਹੜੇ ਰਾਈਟਰ ਨੇ ਰਸੂਲ ਹਮਜ਼ਾਤੋਵ, ਉਹਨਾਂ ਦਾ ਕਹਿਣਾ ਆ ਕਿ ਜੇ ਤੁਸੀਂ ਇਤਿਹਾਸ ਤੇ ਗੋਲੀ ਚਲਾਓਗੇ ਤੇ ਜਿਹੜਾ ਆਉਣ ਵਾਲਾ ਸਮਾਂ ਭਵਿੱਖ ਆ, ਉਹ ਤੁਹਾਨੂੰ ਤੋਪ ਨਾਲ ਫੰਡੇਗਾ। ਦੋਸਤੋ, ਜਦੋਂ ਛੋਟੇ ਸਾਂ ਮੈਂ, ਤੀਜੀ ਜਾਂ ਦੂਜੀ ਜਾਂ ਤੀਜੀ ਚੌਥੀ ਕਲਾਸ ਚ ਪੜ੍ਹਦਾ ਸਾਂ ਏਜ ਗ੍ਰੇਡ ਤੇ, ਮੈਂ ਸੰਤ ਭਿੰਡਰਾਂਵਾਲਿਆਂ ਦੇ ਲੈਕਚਰ ਸੁਣਨ ਮੈਂ ਆਪਣੇ ਦਾਦਾ ਜੀ ਨਾਲ ਜਾਂਦਾ ਹੁੰਦਾ ਸਾਂ। ਕਈ ਮੈਨੂੰ ਯਾਦ ਨੇ ਗੱਲਾਂ। ਤੇ ਉਦੋਂ ਮੈਂ ਅੰਮ੍ਰਿਤ ਵੀ ਛਕਿਆ ਸੀ ਸੰਤ ਭਿੰਡਰਾਂਵਾਲਿਆਂ ਦੇ ਵੇਲੇ ਆਪਣੇ ਦਾਦਾ ਜੀ ਨਾਲ ਜਾ ਕੇ, ਦੂਸਰੀ ਤੀਸਰੀ ਕਲਾਸ ਚ ਪੜ੍ਹਦਾ ਸਾਂ। ਚਲੋ, ਇਹ ਵੱਖਰੀ ਗੱਲ ਆ ਕਿ ਵਿਚਾਰਾਂ 'ਚ ਬਦਲਾਅ ਜਿਹੜਾ ਆਉਣਾ ਇੱਕ ਲਾਜ਼ਮੀ ਆ ਔਰ ਆਉਂਦਾ ਰਹਿੰਦਾ ਸਾਡੇ। ਮੈਂ ਬਾਅਦ ਦੇ ਵਿੱਚ ਕਮਿਊਨਿਸਟ ਸੋਚ ਦੇ ਲਾਗੇ ਚਲ ਗਿਆ, ਸਾਹਿਤ ਪੜ੍ਹਿਆ, ਲਿਟਰੇਚਰ ਪੜ੍ਹਿਆ ਤੇ ਕਮਿਊਨਿਸਟ ਸੋਚ ਦੇ ਲਾਗੇ ਚਲੇ ਗਿਆ। ਪਰ ਕੋਈ ਵੀ ਸੋਚ ਆ ਜਿਹੜੀ, ਮੈਂ ਸਮਝਦਾ ਕਿ ਉਹਦੀ ਜਿਹੜੀ ਬੇਸ ਆ ਨਾ, ਉਹਦੀ ਮਾਨਵਤਾ ਹੋਣੀ ਚਾਹੀਦੀ ਆ। ਉਹਦਾ ਆਧਾਰ, ਉਹਦੀ ਭਵਿੱਖਮੁਖੀ ਸੋਚ ਜਿਹੜੀ ਉਹ ਮਾਨਵਤਾ ਤੇ ਆਧਾਰਿਤ ਹੋਣੀ ਚਾਹੀਦੀ, ਭਾਵੇਂ ਉਹ ਕੋਈ ਵੀ ਵਿਚਾਰਧਾਰਾ ਆ ਜਾਂ ਕੋਈ ਵੀ ਸੋਚ ਆ। ਸੋ ਦੋਸਤੋ, ਬੜੀਆਂ ਗੱਲਾਂ ਨੇ ਕਰਨ ਵਾਲੀਆਂ, ਬਹੁਤ ਸਾਰੇ ਭੜਕਾਊ ਬਿਆਨ ਅੱਜ ਕੱਲ੍ਹ ਮੈਂ ਸੁਣ ਰਿਹਾ, ਪਰ ਮੈਨੂੰ ਲੱਗਦਾ ਕਿ ਸੰਤ ਭਿੰਡਰਾਂਵਾਲਿਆਂ ਦੀ ਜਿਹੜੀ ਸ਼ਖਸੀਅਤ ਸੀਗੀ, ਉਹਦੇ ਨਾਲ ਨਿਆਂ ਨਹੀਂ ਹੋ ਰਿਹਾ। ਕਾਫੀ ਕੁਝ ਭਰਮ ਭੁਲੇਖੇ ਜਿਹੜੇ ਉਹਨਾਂ ਤੋਂ ਬਾਅਦ ਦੇ ਵਿੱਚ ਫੈਲਾਏ ਗਏ ਨੇ। ਉਹ ਇੱਕ ਵੱਡੇ ਸੰਤ ਸਨ। ਕਈ ਕਈ ਘੰਟੇ ਉਹ ਆਪਣੇ ਜਿਹੜੇ ਫਾਲੋਅਰ ਸਨ, ਚੇਲੇ ਸਨ, ਉਹ ਉਹਨਾਂ ਕੋਲੋਂ ਭਗਤੀ ਕਰਵਾਉਂਦੇ ਸਨ ਤੇ ਖੁਦ ਵੀ ਭਗਤੀ ਕਰਦੇ ਸਨ। ਉਹ ਇੱਕ ਫਿਰਕਾ ਪ੍ਰਸਤੀ, ਇੱਕ ਇਲਾਕਾਵਾਦ ਦੀ ਸੋਚ ਤੋਂ ਜਿਹੜੇ ਨਾ ਉੱਪਰ ਉੱਠ ਚੁੱਕੇ ਸਨ ਸੰਤ ਭਿੰਡਰਾਂਵਾਲੇ। ਔਰ ਮੈਨੂੰ ਨਹੀਂ ਲੱਗਦਾ, ਜਿੰਨਾ ਮੈਂ ਘੋਖਿਆ, ਪੜਤਾਲਿਆ, ਜਿੰਨਾ ਵੇਖਿਆ ਕਿ ਸੰਤ ਭਿੰਡਰਾਂਵਾਲਿਆਂ ਨੇ ਕਦੀ ਵੱਖਰੀ ਸਟੇਟ ਦੀ ਮੰਗ ਕੀਤੀ ਆ।
کیونکہ اوہ جیہڑے ਸੰਤ ہوندے نا، جیہڑے اک بھگتی کرن والے، روحانی راہ تے چلن والے لوک جاندے نیں کہ اوہناں دے وچ جیہڑی مانسک بدلاء آؤندا، ਕੰਚਨ ਲੋਹ ਸਮਾਨ۔ ਕੰਚਨ ਲੋਹ ਸਮਾਨ، ਯਾਨੀ ਕਿ ਲੋਹਾ ਤੇ ਸੋਨਾ جیہڑا نا، اوہ اک سمان اوہناں لئی ہو جاندا، زندگی موت۔ سو اوہناں نے کدی وی کسے وکھری سٹیٹ دی منگ نہیں کیتی اور ایہہ اتہاس گواہ آ، تسیں پھول لو اتہاس۔ جیہڑا اوہناں نے مورچہ لایا، بعد دے وچ اوہ ہتھیاربند جدوجہد دے وچ بدل گیا، اوہ انندپور صاحب دا متا سیگا۔ انندپور صاحب دے متے وی کئی نیں، اک نہیں گا، کیونکہ جنے وی اکالی دل جیہڑے اوہ وکھرے ہوندے گئے، ہر بندہ اپنی چودھر چاہندا سی۔ تو جنے وی اکالی دل وکھرے ہوندے گئے، اونے ہی انندپور صاحب دے متے وی ہون چ آؤندے گئے۔ اک مین انندپور صاحب دا متا سی، تسیں انٹرنیٹ توں ڈاؤن لوڈ کر کے پڑھ لیو۔ تاں اوہدے وچ کتے وی کوئی وکھری سٹیٹ دی منگ نہیں آؤندی۔ اوہدے وچ سکھاں نوں، خاص کر ਪੰਜਾਬੀਆਂ ਨੂੰ مان سنمان ਨਾਲ ਜੀਣ دی جیہڑی منگ سیگی کہ سانوں جیہڑا بندا مان سنمان ਸਾਨੂੰ دتا جاوے۔ جدوں بھاشا دے آدھار تے راجاں دی ونڈ ہوئی تے اوہ جیہڑے علاقے جیہڑے ਪੰਜਾਬੀ بولدے سن، جتھے بہو گنتی لوکاں نے ਪੰਜਾਬੀ بھاشا مات بھاشا لکھائی سی، اوہ پنجاب دے نال جوڑے جان۔ چنڈی گڑھ جیہڑا پنجاب دی دھرتی تے بنیا آ، پنجاب دے پیسے ਨਾਲ بنیا، اوہ پنجاب نوں دتا جاوے۔ سو ایہہ بڑیاں جائز جیہیاں منگاں سن۔ ایہناں نوں ودھ ادھیکاراں دا اندولن وی کہہ دتا جاندا۔ اور دوستو، ایہہ پنجاب دے وچوں جدوں اٹھیا ودھ ادھیکاراں دا اندولن، ایہہ شرومنی اکالی دل نے یا کمیونسٹ دھراں نے شروع کیتا سی، رل کے کیتا سی۔ تے اس توں بعد جدوں ਸੰਤ ਭਿੰਡਰਾਂਵਾਲਿਆਂ ਦੀ بہت وڈی فالوورشپ سی اور اکالی لیڈراں نے ਸੰਤ ਭਿੰਡਰਾਂਵਾਲਿਆਂ ਨੂੰ ایہہ اپیل کیتی کہ تسیں اس اندولن دی اگوائی کرو۔ پر جتھوں تک مینوں پتا ہے کہ اوہ مینوں پتا لگا یا کہہ لو کہ جیہڑی میری جانکاری آ، اوہدے مطابق سنتاں نے ایہدے توں پہلاں آناکانی کیتی سی کہ میں راجنیتی دے وچ نہیں آؤنا، تسیں اگوائی کرو۔ پر ਸੰਤਾਂ ਨੂੰ ਕਹਿ کہوا کے اوہ راجنیتی ਦੇ وچ لے آئے۔ اور اوہ راجاں نوں انندپور ਸਾਹਿਬ ਦੇ ਮਤੇ ਦੇ ਆਧਾਰ سیگا اک کہ ਰਾਜਾਂ ਨੂੰ ਵਧੇਰੇ ਅਧਿਕਾਰ دتے ਜਾਣ۔ تو اوہ اندولن صرف پنجاب تک محدود نہیں رہیا، پورے ہندوستان ਦੇ وچ پھیل گیا۔
ہندوستان دیاں جیہڑیاں ਦੱਖਣੀ ਸਟੇਟਾਂ ਸਨ, ਦੱਖਣੀ ਰਾਜ, ਤਾਮਿਲਨਾਡੂ, ਕੇਰਲਾ, ਬੰਗਾਲ, اوتھے کھیتری پارٹیاں ਹਾਵੀ ਸਨ۔ ہن تاں ਖੇਤਰੀ ਪਾਰਟੀਆਂ ਕਾਫੀ ਹਾਵੀ نیں، اودوں ਖੇਤਰੀਵਾਦ ਕਾਫੀ ਹਾਵੀ ہوندا سی۔ اوتھوں دیاں ਲੋਕਲ ਭਾਸ਼ਾਵਾਂ، اوتھوں دے ਲੋਕਲ لوکاں the culture, اوہنوں مطلب بچاؤن لئی اوہ لوک سٹرگل کر رہے سن۔ سو جدوں راجاں نوں ودھ ادھیکار دین دا اندولن پنجاب چوں پھیلیا تے اوہناں راجاں دے وچ بہت وڈے پدھر تے پھیل گیا۔ سنیکت راشٹر دے وچ وی ایہدی چرچا ہوئی۔ سو ہن ساڈی کیندر سرکار دے موہرے ایہہ سوال سیگا کہ اس اندولن نوں کداں ختم کیتا جاوے۔ جداں ہوندا نا کہ کوئی اندولن نے لیک واہی آ تے اوہ سارا دھیان اس لیک تے آ لوکاں دا کیندرت۔ لوک اس لیک نوں ہی کیندرت کر رہے نیں اور لیک اوہ وڈی ہوئی جا رہی ہے، ساؤتھ انڈیا دے وچ وی پھیل رہی آ۔ ایہنوں مٹاؤنا کداں آ؟ ایہدے مقابلے تے کوئی ہور ایہو جیہی لیک واہی جاوے کہ لوکاں دا دھیان اوتھے کیندرت ہو جاوے تے ایہدے ولوں ہٹ جاوے۔ سو جان بجھ کے جیہڑا کیندر ਸਰਕਾਰ ਨੇ ਮੋੜਾ یا ساڈے پنجاب دی لیڈرشپ نے، بھاویں اوہ اکالی سی یا کوئی وی سی، کھاڑکوواد والے پاسے موڑا دتا گیا۔ اور جیہڑا بالکل جائز حقی سنودھان دے اندر رہ کے اندولن کیتا ਜਾ رہیا سی، بھاویں اوہ ਸੰਤ ਭਿੰਡਰਾਂਵਾਲੇ ਸਨ یا کوئی وی سن، اوہنوں کھاڑکوواد والے پاسے یا ਖਾਲਿਸਤਾਨ والے پاسے موڑا دتا گیا تاکہ جیہڑی مین گل آ نا، اوہ انندپور صاحب دے متے تے آدھارت جیہڑی سٹیٹاں نوں ودھ رائٹس دین دی گل کردی سی، اوہدے ولوں لوکاں دا دھیان ونڈیا جاوے اور ایہدے وچ اوہ کامیاب رہے نیں، کیونکہ ਸੰਤ ਭਿੰਡਰਾਂਵਾਲੇ کدے وی راشٹروادی نہیں رہے۔ کوئی وی اوہناں نے ایداں دی گل نہیں کیتی اپنی ساری عمر دے وچ۔ اوہناں دے لیکچر تسیں یوٹیوب توں سن سکدے جے۔ تے اوہناں نے ہندو، جیہڑے پنجاب دے سکھ سن، اوہ اوہناں دے فالوور سن، پر جیہڑے پنجاب دے ہندو سن، اوہ سکھاں نالوں ودھ کے سنتاں دے فالوور سن۔ ہن وی میں بڑے لوکاں نوں جاندا جیہڑے ہندو وی نیں اور سنتاں دیاں فوٹوآں اوہناں نے اپنے گھر چ لائیاں نیں۔ چلو، میں وکھری گل، میں سنتاں دی سوچ نال سہمت نہیں ہو سکدا یا کسے وی طرح، پر جو سچ آ نا، اوہ اتہاس جیہڑا سچ آ، اوہ لوکاں توں لکایا جاندا اور سامنے آؤنا چاہیدا۔ سو اسے فالوورشپ دے وچ سنتاں نے جیہڑا ہندو اتہاس سی، متھہاس سی، جو ہندو وید شاستر، اوہناں دے بہت وڈے گیاتا سن۔ تسیں ثبوت وجوں سن سکدے ہو اوہناں دے یوٹیوب دے وچوں۔ جاپ صاحب ورگی بانی دوستو، جیہڑی جاپ صاحب ورگی بانی آ نا، یا جیہڑی کاو رچنا جاپ صاحب دی، ایہہ دنیا تے دوبارہ نہ اس دے اتہاس چ پہلاں لکھی گئی آ تے نہ دنیا دے اتہاس چ دوبارہ لکھی جاوے گی۔ ایہہ سچ آ۔
ਬਹੁਤ ਹੀ ਮਿੱਠੀ ਤੇ ਬਹੁਤ ਹੀ ਇਲਾਹੀ ਬਾਣੀ ਜਿਹੜੀ ਜਾਪ ਸਾਹਿਬ ਦੀ, ਔਰ ਜਿਹੜੀ ਕਥਾ ਜਾਪ ਸਾਹਿਬ ਦੀ, ਜਿਹੜੀ ਕਥਾ ਸੰਤ ਭਿੰਡਰਾਂਵਾਲੇ, ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੇ ਕੀਤੀ ਆ, ਉਹ ਵੀ ਸੱਚ ਆ ਕਿ ਨਾ ਉਹ ਦੁਨੀਆ ਦੇ ਇਤਿਹਾਸ 'ਚ ਕਿਤੇ ਪਹਿਲਾਂ ਹੋਈ ਹੈ ਤੇ ਨਾ ਉਹ ਆਉਣ ਵਾਲੇ ਇਤਿਹਾਸ 'ਚ ਕਿਤੇ ਬਾਅਦ 'ਚ ਹੋਏਗੀ। ਕੋਈ ਰੱਬੀ ਬਖਸ਼ਿਸ਼ ਉਹਨਾਂ ਤੇ, ਸੰਤਾਂ ਤੇ ਜ਼ਰੂਰ ਸੀਗੀ। ਠੀਕ ਹੈ, ਉਹਨਾਂ ਨੂੰ ਰਾਜਨੀਤੀ ਦੇ ਵਿੱਚ ਲੈ ਆਂਦਾ ਗਿਆ ਤੇ ਜਿਹੜੇ ਅਕਾਲੀ ਲੀਡਰ ਸਨ, ਜਿਹੜੇ ਰਾਜਨੀਤੀ ਦੇ ਵਿੱਚ ਲਿਆਉਣ ਵਾਲੇ, ਉਹ ਜਦੋਂ ਹੱਥ ਖੜ੍ਹੇ ਕਰਕੇ ਬਾਹਰ ਆ ਗਏ ਕਿ ਆਓ ਅਸੀਂ ਸਮਝੌਤਾਵਾਦੀ ਰਾਹ ਅਪਣਾਉਂਦੇ ਹਾਂ, ਪਰ ਉਹ ਸੰਤ ਸੀ, ਉਹਨਾਂ ਲਈ ਜ਼ਿੰਦਗੀ ਮੌਤ ਜਿਹੜੀ ਇੱਕ ਸਮਾਨ ਸੀਗੀ। ਉਹਨਾਂ ਨੇ ਉੱਥੇ ਲੜ ਕੇ ਮਰ ਜਾਣਾ ਮਨਜ਼ੂਰ ਕੀਤਾ, ਪਰ ਕਿਤੇ ਵੀ ਕੋਈ ਵੱਖਵਾਦ ਵਾਲੀ ਜਾਂ ਇਲਾਕਾਵਾਦ ਵਾਲੀ, ਕੋਈ ਵਖਰੇਵੇਂ ਵਾਲੀ ਗੱਲ ਨਹੀਂ ਸੀ। ਉਹ ਸਿਰਫ ਚਾਹੁੰਦੇ ਸਨ ਕਿ ਠੀਕ ਹੈ, ਹੁਣ ਮੈਂ ਇੱਥੋਂ ਹੱਥ ਖੜ੍ਹੇ ਕਰਕੇ ਬਾਹਰ ਨਹੀਂ ਨਿਕਲਣਾ। 27 ਮਈ ਦੀ ਸ਼ਾਮ ਨੂੰ ਜਦੋਂ ਸੰਤਾਂ ਦਾ ਮੇਰਾ ਖਿਆਲ ਆਖਰੀ ਸੰਬੋਧਨ 26-27 ਮਈ ਦੀ ਸ਼ਾਮ ਨੂੰ ਸੀਗਾ, ਉਹਨਾਂ ਨੇ ਸਾਫ਼ ਉੱਥੇ ਕਿਹਾ ਕਿ ਜਿਹੜੇ ਇੱਥੋਂ ਜਾਣਾ ਚਾਹੁੰਦੇ ਨੇ ਉਹ ਜਾ ਸਕਦੇ ਨੇ। ਜਿਹਨੇ ਕਿਸੇ ਨੇ ਆਪਣੀ ਭੈਣ ਦਾ ਵਿਆਹ ਕਰਨਾ, ਆਪਣੇ ਮਾਂ ਪਿਓ ਦੀ ਸੇਵਾ ਕਰਨੀ, ਕਿਸੇ ਨੇ ਮਕਾਨ ਬਣਾਉਣਾ, ਕਿਸੇ ਨੇ ਕੋਈ ਮਕਾਨ ਬਣਾਉਣਾ, ਕੁਝ ਕਰਨਾ, ਜਾ ਚਲੇ ਜਾਓ। ਥੋੜ੍ਹੇ ਖਰਵੇ ਬੋਲ ਸਨ, ਉੱਚੀ ਬੋਲਦੇ ਸਨ ਸੰਤ ਭਿੰਡਰਾਂਵਾਲੇ। ਔਰ ਫੇਰ ਨਾ ਕਿਹੋ ਕਿ ਸਾਧ ਨੇ ਮੁੰਡੇ ਮਰਵਾ ਤੇ ਲੋਕਾਂ ਦੇ, ਜਿਹਨੇ ਜਾਣਾ ਉਹ ਚਲੇ ਜਾਓ, ਇੱਥੇ ਹੁਣ ਪਰਕਰਮਾ ਖੂਨ ਨਾਲ ਲੱਥਪੱਥ ਹੋਣੀ ਜੇ। ਕਿਉਂਕਿ ਮੈਂ ਥੋੜ੍ਹੀ ਰਿਸਰਚ ਕੀਤੀ ਆ, ਮੈਂ ਐਵੇਂ ਆਪਣੇ ਕੋਲੋਂ ਨਹੀਂ ਗੱਲ ਕਰ ਰਿਹਾ। ਜਿਹੜੇ ਅੰਦਰ ਉਸ ਵੇਲੇ ਮੌਕੇ ਤੇ ਮੌਜੂਦ ਸਨ, ਮੈਂ ਕਾਫੀ ਬੰਦਿਆਂ ਨੂੰ ਮਿਲਿਆ, ਮੇਰੀਆਂ ਇਤਿਹਾਸ ਤੇ ਕਿਤਾਬਾਂ ਵੀ ਕੁਝ ਪ੍ਰਕਾਸ਼ਿਤ ਹੋਈਆਂ ਨੇ, ਹੁਣ ਆਊਟ ਆਫ ਸਟਾਕ ਨੇ। ਸੋ ਇਸ ਕਰਕੇ ਥੋੜ੍ਹੇ ਭਰਮ ਭੁਲੇਖੇ ਪੈਦਾ ਕੀਤੇ ਜਾ ਰਹੇ ਨੇ ਪੰਜਾਬ ਦੇ ਹਿੰਦੂ, ਸਿੱਖ, ਮੁਸਲਿਮ ਭਾਈਚਾਰੇ ਦੇ ਵਿੱਚ ਜਿਹੜਾ ਨਾ, ਜਾਂ ਈਸਾਈ ਭਾਈਚਾਰਾ, ਜੋ ਵੀ ਪੰਜਾਬੀ ਨੇ, ਭਾਵੇਂ ਉਹ ਵੱਖੋ ਵੱਖ ਵਿਚਾਰਧਾਰਾਵਾਂ ਨੂੰ ਮੰਨਦੇ ਨੇ, ਕੋਈ ਕਾਮਰੇਡ ਆ, ਕੋਈ ਈਸਾਈ ਆ, ਕੋਈ ਰਾਧਾ ਸੁਆਮੀ, ਕੋਈ ਹਿੰਦੂ ਆ, ਉਹਨਾਂ ਦੇ ਵਿੱਚ ਜਾਣ ਬੁੱਝ ਕੇ ਵਖਰੇਵੇਂ ਪੈਦਾ ਕਰਨ ਦਾ ਯਤਨ ਕੀਤਾ ਜਾ ਰਿਹਾ। ਮੈਂ ਇਸ ਕਰਕੇ ਇਹ ਗੱਲ ਕਰਨੀ ਚਾਹ ਰਿਹਾ ਹਾਂ ਕਿ ਸੰਤ ਭਿੰਡਰਾਂਵਾਲੇ ਦਾ ਜਾਂ ਕਿਸੇ ਵੀ ਮਨੋਰਥ ਇਹੋ ਜਿਹਾ ਕੋਈ ਨਹੀਂ ਸੀਗੀ। ਸਿਰਫ ਉਹਨਾਂ ਨੇ ਇਹ ਕਿਹਾ ਕਿ ਮੈਂ ਤਾਂ ਹੁਣ ਬਾਹਰ ਨਹੀਂ ਨਿਕਲਣਾ, ਜੋ ਰਿਜ਼ਲਟ ਨਿਕਲੂਗਾ ਨਿਕਲੂਗਾ, ਮੈਂ ਹੱਥ ਖੜ੍ਹੇ ਕਰਨੇ ਨਹੀਂ ਗੇ ਕਰਨੇ। ਔਰ ਜਿਹੜੇ ਦਾਈ ਬੰਦੇ ਉਦੋਂ ਰਲੇ ਸੀ ਨਾ, ਸਮਗਲਰ ਵਗੈਰਾ, ਜਿਹੜੇ ਵਾਰੰਟੀ ਸਨ ਉਦੋਂ ਪੁਲਿਸ ਤੋਂ ਬਚਣ ਦੇ ਮਾਰੇ ਉਹ ਸੰਤਾਂ ਦੇ ਨਾਲ ਲਾਗੇ ਲਾਗੇ ਸਨ। ਉਹ ਦੱਸਦੇ ਨੇ, ਮੌਕੇ ਵਾਲੇ ਬੰਦਿਆਂ ਨੇ ਮੈਨੂੰ ਬੜਿਆਂ ਨੇ ਦੱਸਿਆ ਕਿ ਉਹ ਝਰਨਿਆਂ ਦੇ ਵਿੱਚ ਰਫਲਾਂ ਸੁੱਟ ਕੇ ਪਿੱਛੇ ਮੋਚਪੁਰਾ ਬਾਜ਼ਾਰ ਥਾਣੀ ਨਿਕਲ ਕੇ ਭੱਜ ਗਏ ਸਨ। ਪਰ ਜਿਹੜੇ ਸੰਤ ਦੇ ਨਾਲ ਬੰਦੇ ਰਹਿ ਗਏ ਸਨ, ਜਨਰਲ ਸ਼ਬੇਗ ਸਿੰਘ ਖਿਆਲਾ ਜਾਂ ਮੇਜਰ, ਹੋਰ ਜਿੰਨੇ ਵੀ ਸਨ, ਉਹ ਸਾਰੇ ਮਤਲਬ ਆਖਰੀ ਹੱਦ ਤੱਕ ਲੜਨ ਵਾਲੇ ਰਹਿ ਗਏ ਸੀ। ਸੰਤਾਂ ਦੇ ਨਾਲ ਜਿਹੜੇ ਰਹਿ ਗਏ, ਉਹ ਸਾਰੇ ਸਪਿਰਿਟਡ ਬੰਦੇ ਸਨ, ਉਹਨਾਂ ਦੀ ਜ਼ਿੰਦਗੀ ਤੇ ਮੌਤ ਇੱਕ ਬਰਾਬਰ ਸੀ। ਜਿਹੜੇ ਭਗਤੀ ਦੇ ਰਾਹ ਤੇ ਚੱਲਣ ਵਾਲੇ ਬੰਦੇ ਆ ਨਾ, ਰੂਹਾਨੀਅਤ ਦੇ ਰਾਹ ਤੇ, ਉਹਨਾਂ ਨੂੰ ਪਤਾ ਕਿ ਕਦੀ ਇਹ ਵੀ ਰਾਹ ਆਉਂਦਾ ਕਿ ਤੁਹਾਡੇ ਸਾਹਮਣੇ ਕਿਲੋ ਸੋਨਾ ਪਿਆ ਆ, ਕਿਲੋ ਲੋਹਾ ਪਿਆ ਆ, ਤੁਸੀਂ ਦੋਵੇਂ ਨਹੀਂ ਚੁੱਕੋਗੇ।
ਕਿਉਂਕਿ اوہ ਰੂਹਾਨੀਅਤ ਦੇ ਰਾਹ ਤੇ ਚੱਲਣ ਵਾਲੇ ਬੰਦੇ ਜਾਣਦੇ ਨੇ ਕਿ ਇਹ ਸੋਨੇ ਤੇ ਲੋਹੇ ਦੀ ਕੀਮਤ ਅੰਤ ਇੱਕੋ ਹੀ ਆ। ਸੋ ਉਹਨਾਂ ਸੰਤਾਂ ਨੇ ਜੋ ਵੀ ਹੋਇਆ, ਜੋ ਨਾ ਹੋਇਆ, ਇਹ ਵੱਖਵਾਦੀ ਜਾਂ ਅੱਤਵਾਦੀ ਜਾਂ ਜੋ ਵੀ ਖਾਲਿਸਤਾਨੀ ਵਖਰੇਵੇਂ ਵਾਲੇ ਕਾਰਨ ਨਹੀਂ ਸਨ, ਇਹ ਰਾਜਨੀਤਿਕ ਮਸਲਾ ਸੀ। ਇੱਕ ਸਾਧੂ ਨੂੰ, ਇੱਕ ਸੰਤ ਨੂੰ ਤੁਸੀਂ ਰਾਜਨੀਤੀ ਦੇ ਵਿੱਚ ਲੈ ਕੇ ਆਏ ਹੋ ਜਾਣ ਬੁੱਝ ਕੇ, ਤੇ ਫਿਰ ਉਹਦਾ ਜਿਹੜੀ ਕਾਂਗਰਸ ਸੀ ਉਸ ਵੇਲੇ ਪੋਲੀਟੀਕਲ ਯੂਜ਼ ਕਰਨਾ ਚਾਹੁੰਦੀ ਸੀ ਕਿ ਅਨੰਦਪੁਰ ਸਾਹਿਬ ਦੇ ਮਤੇ ਦਾ, ਰਾਜਾਂ ਦਾ ਵੱਧ ਅਧਿਕਾਰਾਂ ਦਾ ਅੰਦੋਲਨ ਬਹੁਤ ਫੈਲਦਾ ਜਾ ਰਿਹਾ ਹੈ। ਖੈਰ, ਉਹਨਾਂ ਦੀ ਮਜਬੂਰੀ ਸੀ, ਕੇਂਦਰ ਸਰਕਾਰ ਹੈ, ਉਹਨਾਂ ਦਾ ਫਰਜ਼ ਸੀ ਭਾਰਤ ਨੂੰ ਕੇਂਦਰੀਕ੍ਰਿਤ ਰੱਖਣਾ। ਤੇ ਜੋ ਵੱਖਵਾਦੀ ਅੰਦੋਲਨ ਆ, ਉਹ ਮਤਲਬ ਵੱਖਵਾਦੀ ਤਾਂ ਮੈਂ ਨਹੀਂ ਕਹਿ ਸਕਦਾ, ਰਾਜਾਂ ਨੂੰ ਵੱਧ ਅਧਿਕਾਰ ਦੇਣ ਵਾਲੇ ਅੰਦੋਲਨ ਨਾਲ ਜਿਹੜਾ ਕੇਂਦਰੀਕ੍ਰਿਤ ਢਾਂਚਾ ਭਾਰਤ ਦਾ ਬਿਖਰਨ ਦਾ ਖਤਰਾ ਸੀ। ਸੋ ਉਹਨਾਂ ਨੇ ਆਪਣਾ ਫਰਜ਼ ਨਿਭਾਇਆ ਆ। ਤੇ ਜਿਹੜੇ ਸਿਆਸਤਦਾਨ ਸੀ, ਉਹ ਸੰਤਾਂ ਦੀ ਫਾਲੋਅਰਸ਼ਿਪ ਨੂੰ ਹਾਈਜੈਕ ਕਰਨਾ ਚਾਹੁੰਦੇ ਸੀ ਪੰਜਾਬ ਦੇ, ਜਿਹੜੇ ਸੰਤਾਂ ਨੂੰ ਰਾਜਨੀਤੀ ਦੇ ਵਿੱਚ ਲੈ ਕੇ ਆਏ, ਉਹਨਾਂ ਨੇ ਆਪਣੀਆਂ ਰਾਜਨੀਤਿਕ ਚਾਲਾਂ ਚੱਲੀਆਂ ਨੇ। ਸੋ ਉਹਦਾ ਰਿਜ਼ਲਟ ਆਊਟ ਬਹੁਤ ਮਾੜਾ ਨਿਕਲਿਆ। ਬੜੇ ਮਨ ਦੇ ਵਿੱਚ ਰੋਸ ਨੇ, ਬੜਾ ਵੈਰਾਗ, ਅੱਖਾਂ ਵੀ ਨਮ ਹੁੰਦੀਆਂ ਨੇ ਉਦੋਂ ਕਿ ਇਹ ਕੀ ਬਣ ਗਿਆ ਜਾਂ ਕਿਸ ਕਦਰ ਇੱਕ ਖਾਨਾ ਜੰਗੀ, ਜਿਹੜੀ ਖਾਨਾ ਜੰਗੀ ਵਾਲੇ ਹਾਲਾਤ ਸਾਡੇ ਦੇਸ਼ ਦੇ ਵਿੱਚ। ਕੁਝ ਵੀ ਹੈ, ਸਾਨੂੰ ਇਤਿਹਾਸ ਚੋਂ ਸਬਕ ਲੈਣਾ ਚਾਹੀਦਾ। ਤਾਂ ਇਸੇ ਕਰਕੇ ਮੈਂ ਸੰਤਾਂ ਬਾਰੇ ਗੱਲ ਕਰਨੀ ਚਾਹ ਰਿਹਾ ਸੀ ਵੀ ਕੋਈ ਉਹਨਾਂ ਦਾ ਇਹੋ ਜਿਹਾ ਅੰਦੋਲਨ ਵੱਖਵਾਦੀ ਅੰਦੋਲਨ ਨਹੀਂ ਸੀ, ਸਿਰਫ ਇੱਕ ਰਾਜਨੀਤਿਕ, ਇੱਕ ਬਿਲਕੁਲ ਜਾਇਜ਼ ਉਹਨਾਂ ਦਾ ਜਿਹੜਾ ਨਾ ਉਹ ਅੰਦੋਲਨ ਸੀਗਾ, ਭਾਰਤੀ ਸੰਵਿਧਾਨ ਦੇ ਅੰਦਰ ਰਹਿ ਕੇ ਅੰਦੋਲਨ ਸੀ। ਉਹਨਾਂ ਦੇ ਬਾਅਦ ਦੇ ਵਿੱਚ ਪਤਾ ਨਹੀਂ ਕਈ ਗੱਲਾਂ ਬਣ ਗਈਆਂ ਨੇ, ਕਈ ਗੱਲਾਂ ਨਹੀਂ, ਪਰ ਔਰ ਉਹਨਾਂ ਦੇ ਤੁਸੀਂ ਲੈਕਚਰ ਸੁਣ ਸਕਦੇ ਹੋ ਕਿਤੇ ਵੀ। ਉਹ ਇਹੋ ਜਿਹੇ ਸਾਧੂ ਸੰਤ ਜਿਹੜੇ ਨਾ ਧਰਤੀ ਦੀ ਹੋਰ ਲੀਕਾਂ ਨਹੀਂ ਵਾਹੁੰਦੇ, ਫਿਰਕਾ ਪ੍ਰਸਤੀ ਇਹੋ ਜਿਹੀਆਂ ਚੀਜ਼ਾਂ ਤੋਂ ਬਹੁਤ ਉੱਤੇ ਹੁੰਦੇ ਨੇ ਔਰ ਬਿਲਕੁਲ ਸੰਤ ਭਿੰਡਰਾਂਵਾਲੇ ਜਿਹੜੇ ਇਦਾਂ ਹੀ ਸਨ।